ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਆਪਾਂ New Malerkotla Beej Store Bhawanigarh ਤੋਂ, ਤੇ ਅੱਜ ਆਪਾਂ ਇੱਕ ਲਸਣ ਦੀ ਫੀਲਡ ਦੇ ਵਿੱਚ, ਤੇ ਅੱਜ ਜਿਸ ਤਰ੍ਹਾਂ ਮਹੀਨਾ ਜਨਵਰੀ ਦਾ ਚੱਲ ਰਿਹਾ, ਪਿਆਜ਼ ਦੀ ਲਵਾਈ ਚੱਲ ਰਹੀ ਹੈ ਤੇ ਲਸਣ ਦਾ ਉਹ ਟਾਈਮ ਆ ਗਿਆ ਜਦੋਂ ਇਹਨੂੰ ਸਭ ਤੋਂ ਜ਼ਿਆਦਾ ਵੱਧ ਖੁਰਾਕ ਦੀ ਲੋੜ ਹੁੰਦੀ ਹੈ। ਜਿਹੜੀ ਅੱਜ ਕੱਲ੍ਹ ਖੁਰਾਕ ਪੈਣੀ ਆ, ਉਹਨੇ ਹੀ ਆਪਣੇ ਲਸਣ ਦੇ ਗੱਠੇ ਨੂੰ ਮੋਟਾ ਕਰਨਾ। ਤੇ ਅੱਜ ਆਪਾਂ ਜਿੰਨੀ ਕੁ ਜਾਣਕਾਰੀ ਸਾਡੇ ਕੋਲ ਹੈਗੀ ਆ, ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕਿਸ ਤਰ੍ਹਾਂ ਲਸਣ ਦੀ ਖੇਤੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿਵੇਂ ਕਰੀ ਜਾਂਦੀ ਹੈ ਤੇ ਉਹਨੂੰ ਕੀ ਤੱਤਾਂ ਦੀ ਲੋੜ ਹੁੰਦੀ ਹੈ, ਕੀ ਆਪਾਂ ਨੇ ਸਾਵਧਾਨੀਆਂ ਵਰਤਣੀਆਂ ਨੇ, ਕਿਹੜੀਆਂ ਦਵਾਈਆਂ ਪਾਉਣੀਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਮੁੱਢਲੀ ਜਾਣਕਾਰੀ ਦੇ ਵਿੱਚ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਵੇਂ ਲਸਣ ਦੀ ਦੂਰੀ, ਲਸਣ ਤੋਂ ਲਸਣ ਦੀ ਗੱਠੀ ਕਿੰਨੀ ਦੂਰੀ ਤੇ ਲਾਉਣੀ ਚਾਹੀਦੀ ਹੈ। ਦੂਸਰਾ, ਇਹਨੂੰ ਪਾਣੀ ਕਿਵੇਂ ਦੇਣਾ ਚਾਹੀਦਾ, ਕਿੰਨਾ ਕੁ ਪਾਣੀ ਦੀ ਲੋੜ ਹੁੰਦੀ ਹੈ। ਤੀਸਰਾ, ਜਿਸ ਤਰ੍ਹਾਂ ਇਹ ਪੀਲਾ ਪੈਂਦਾ ਹੈ, ਉਹ ਕਿਸ ਕਮੀ ਨਾਲ ਪੈਂਦਾ, ਪਾਣੀ ਨਾਲ ਪੈਂਦਾ ਜਾਂ ਨਿਊਟਰੀਐਂਟ ਦੀ ਕਮੀ ਨਾਲ ਪੈਂਦਾ, ਉਹ ਗੱਲਾਂ। ਤੇ ਚੌਥਾ, ਇਹ ਤੇ ਕੁਝ ਫਾਰਮਰ ਹੁੰਦੇ ਨੇ, ਕੁਝ ਵੀਰ ਹੁੰਦੇ ਨੇ ਆਪਣੇ ਜਿਹੜੇ ਕਹਿੰਦੇ ਨੇ ਵੀ ਇਹ ਤੇ ਕੀ ਆਪਾਂ ਕੱਖਾਂ ਦੀ ਸਪਰੇਅ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ। ਅੱਜ ਆਪਾਂ ਤੁਹਾਡੇ ਨਾਲ ਇਹੋ ਜਿਹੀਆਂ ਜਾਣਕਾਰੀਆਂ ਸਾਂਝੀਆਂ ਕਰਾਂਗੇ। ਤੇ ਜਿਸ ਤਰ੍ਹਾਂ ਹੁਣ ਆਪਾਂ ਕਹਿ ਰਹੇ ਹਾਂ, ਕਿੰਨੇ ਕੁ ਦਿਨਾਂ ਦਾ ਹੋ ਗਿਆ ਵੀਰ ਜੀ ਇਹ ਲਸਣ?
80 ਦਿਨਾਂ ਦਾ ਹੋ ਗਿਆ ਜੀ।
ਇਹ 70 ਤੋਂ 80 ਦਿਨਾਂ ਦੇ ਵਿੱਚ ਵਿੱਚ ਲਸਣ ਹੈ ਤੇ ਉਸੇ ਹਿਸਾਬ ਨਾਲ ਆਪਾਂ ਕਹਿ ਰਹੇ ਹਾਂ ਵੀ ਅੱਜ ਤੋਂ ਬਾਅਦ ਇਹਨੂੰ ਪੂਰੀ ਖੁਰਾਕ ਦੀ ਲੋੜ ਹੈ। ਹੁਣ ਜੇ ਆਪਾਂ ਇਹਨੂੰ ਖੁਰਾਕ ਦੇਵਾਂਗੇ ਤਾਂ ਹੀ ਇਹਦੀ ਗੱਠੀ ਮੋਟੀ ਹੋਣੀ ਆ। ਤੇ ਸਭ ਤੋਂ ਪਹਿਲਾਂ ਤਾਂ ਆ ਗਿਆ ਲਸਣ ਦੀ ਜਾਣਕਾਰੀ ਦੇ ਵਿੱਚ ਵੀ ਆਪਾਂ ਨੇ ਇਹਦੀ ਦੂਰੀ ਕਿੰਨੀ ਲਾਉਣੀ ਹੈ। ਲਸਣ ਤੋਂ ਲਸਣ ਦੀ ਦੂਰੀ ਤਕਰੀਬਨ ਆਪਣੀ 6 ਇੰਚ ਹੋਣੀ ਚਾਹੀਦੀ ਹੈ। ਤੇ ਇਹ ਵੀਰ ਨੇ ਬਿਲਕੁਲ ਸਹੀ ਤਰੀਕੇ ਨਾਲ ਲਸਣ ਲਾਇਆ ਹੋਇਆ, 6 ਤੋਂ 6 ਇੰਚ, ਇੱਧਰ ਨੂੰ 4 ਤੋਂ 5 ਇੰਚ ਚੱਲ ਸਕਦਾ, ਲੇਕਿਨ ਜਿਹੜੀ ਰੋ ਟੂ ਰੋ ਹੈ ਉਹ 6 ਇੰਚ ਦੀ ਦੂਰੀ ਹੋਣੀ ਚਾਹੀਦੀ ਹੈ ਲਸਣ ਦੀ, ਜਿਸ ਨਾਲ ਤੁਹਾਡੇ ਲਸਣ ਨੂੰ ਫੈਲਣ ਦੇ ਵਿੱਚ, ਗਰੋਥ ਕਰਨ ਦੇ ਵਿੱਚ, ਗੱਠੀ ਬਣਨ ਦੇ ਵਿੱਚ ਬਹੁਤ ਜ਼ਿਆਦਾ ਮਦਦ ਮਿਲਦੀ ਹੈ। ਤੇ ਦੂਸਰੀ ਗੱਲ ਆ ਗਈ ਜੀ ਆਪਣਾ ਪਾਣੀ। ਲਸਣ ਕਿਉਂਕਿ ਜਿਹੜੀ ਫਸਲ ਹੈ ਇਹ 11ਵੇਂ ਮਹੀਨੇ ਦੇ ਵਿੱਚ ਬੀਜਿਆ ਜਾਂਦਾ ਹੈ, 12ਵਾਂ ਮਹੀਨਾ ਹੁੰਦਾ, 11ਵਾਂ ਮਹੀਨਾ ਹੁੰਦਾ ਤੇ ਜਨਵਰੀ ਹੁੰਦਾ, ਤਕਰੀਬਨ ਠੰਡ ਦੇ ਮਹੀਨੇ ਨੇ। ਇਸ ਵਿੱਚ ਇਹਨੂੰ ਇੰਨੀ ਪਾਣੀ ਦੀ ਲੋੜ ਨਹੀਂ ਪੈਂਦੀ, ਕਿਉਂਕਿ ਪਾਣੀ ਕੁਦਰਤੀ ਪਾਣੀ ਇਹਨੂੰ ਬਹੁਤ ਲੱਗਦਾ ਔਸ ਦੇ ਰੂਪ ਦੇ ਵਿੱਚ, ਜਿਹੜਾ ਨਾਈਟ੍ਰੋਜਨ ਵੀ ਪ੍ਰੋਵਾਈਡ ਕਰਾਉਂਦਾ ਤੇ ਜਿਸ ਨਾਲ ਲਸਣ ਦੀ ਗਰੋਥ ਹੁੰਦੀ ਰਹਿੰਦੀ ਹੈ। ਇਸ ਕਰਕੇ ਆਪਾਂ ਨੂੰ ਇਹਨੂੰ ਪਾਣੀ ਘੱਟ ਲਾਉਣਾ ਚਾਹੀਦਾ ਇਸ ਮਹੀਨਿਆਂ ਦੇ ਵਿੱਚ, ਤਾਂ ਕਿ ਇਹ ਪੀਲਾ ਨਾ ਪਵੇ। ਬਾਕੀ ਪੀਲਾ ਪੈਣ ਦਾ ਕਾਰਨ ਇੱਕ ਹੋਰ ਹੁੰਦਾ ਨਿਊਟਰੀਐਂਟ ਦੀ ਕਮੀ। ਜੇਕਰ ਨਿਊਟਰੀਐਂਟ ਦੀ ਕਮੀ ਦੇ ਨਾਲ ਪੀਲਾ ਪਊਗਾ ਤਾਂ ਲਸਣ ਦਾ ਜਿਹੜਾ ਇਹ ਗੱਠਾ ਚਿੱਟਾ ਏ, ਤਾਂ ਇਹ ਚਿੱਟਾ ਨਹੀਂ ਹੋਊਗਾ, ਇਹਦੀਆਂ ਜੜ੍ਹਾਂ ਹਲਕੀਆਂ ਪੀਲੀਆਂ ਪੈ ਜਾਣਗੀਆਂ ਤੇ ਜਿਹੜਾ ਇਹਦਾ ਇਹ ਉੱਪਰਲਾ ਛਿਲਕਾ ਏ, ਇਹ ਪੀਲਾ ਪੈ ਜਾਊਗਾ। ਉੱਪਰੋਂ ਭੂਕ ਪੀਲੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਥੋੜੇ ਮੋਟੇ ਹਲਕੇ ਮੋਟੇ ਫੰਗੀਸਾਈਡ, ਹਲਕੇ ਮੋਟੇ ਪਾਣੀ ਜ਼ਿਆਦਾ ਲੱਗਣ ਦੇ ਨਾਲ ਪੀਲਾ ਹੋ ਜਾਂਦਾ, ਤੇ ਇਸ ਵਿੱਚ ਘਬਰਾਉਣ ਦੀ ਲੋੜ ਨਹੀਂ। ਤੇ ਚੌਥਾ ਆ ਗਿਆ ਜੀ ਆਪਣਾ ਕੱਖਾਂ ਦੀ ਦਵਾਈ, ਜਿਸ ਤਰ੍ਹਾਂ ਕਿਸਾਨ ਵੀਰ ਕਹਿੰਦੇ ਨੇ ਵੀ ਕੀ ਇਹ ਤੇ ਆਪਾਂ ਕੱਖਾਂ ਦੀ ਦਵਾਈ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ। ਹਾਂ, ਤੁਸੀਂ ਇਹ ਤੇ ਕੱਖਾਂ ਦੀ ਦਵਾਈ ਬਿਲਕੁਲ ਕਰ ਸਕਦੇ ਹੋ। ਗੋਲ ਪੱਤੇ ਵਾਲੀ ਵੀ ਆਉਂਦੀ ਹੈ ਤੇ ਤਿੱਖੇ ਪੱਤੇ ਵਾਲੀ ਵੀ ਆਉਂਦੀ ਆ, ਪਰ ਅਸੀਂ ਮੇਨ ਜ਼ਿਆਦਾ ਜ਼ਿਆਦਾ ਪ੍ਰੈਫਰ ਕਰਾਂਗੇ ਕਿਸਾਨ ਵੀਰਾਂ ਨੂੰ ਇਹ ਕਰਾਂਗੇ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਗੁਡਾਈ ਕਰੋ। ਘੱਟੋ ਘੱਟ ਇੱਕ ਗੁਡਾਈ ਤਾਂ ਪੱਕੀ ਚਾਹੀਦੀ ਚਾਹੀਦੀ ਹੈ ਲਸਣ ਨੂੰ। ਜੇ ਤੁਸੀਂ ਦੋ ਕਰ ਦੋ ਤਾਂ ਵੈਲ ਐਂਡ ਗੁੱਡ ਹੈ। ਤੇ ਗੁਡਾਈ ਦੇ ਨਾਲ ਕੀ ਹੈ, ਇੱਕ ਤਾਂ ਜ਼ਮੀਨ ਨੂੰ ਪਲਾਈ ਮਿਲ ਜਾਂਦੀ ਹੈ ਤੇ ਉਹਦੇ ਵਿੱਚ ਹਵਾ ਕ੍ਰਾਸਿੰਗ ਹੋ ਜਾਂਦੀ ਹੈ, ਜੜ੍ਹਾਂ ਨੂੰ ਫੈਲਣ ਲਈ ਜਗ੍ਹਾ ਮਿਲ ਜਾਂਦੀ ਹੈ। ਜਦੋਂ ਜੜ੍ਹਾਂ ਨੂੰ ਫੈਲਣ ਲਈ ਜਗ੍ਹਾ ਮਿਲਦੀ ਹੈ, ਜੜ੍ਹਾਂ ਵੱਧਦੀਆਂ ਨੇ, ਤਾਂ ਜ਼ਮੀਨ ਦੇ ਵਿੱਚ ਜਿਹੜੇ ਤੱਤ ਪਏ ਨੇ, ਨਿਊਟਰੀਐਂਟ ਪਏ ਨੇ, ਜਿਹੜੇ ਆਪਾਂ ਨੇ ਪਾਏ ਨੇ, ਉਹ ਆਪਾਂ ਨੂੰ ਮਿਲਦੇ ਰਹਿੰਦੇ ਨੇ ਤੇ ਜਿਸ ਨਾਲ ਗੱਠਾ ਮੋਟਾ ਹੁੰਦਾ ਹੈ। ਤੇ ਹੁਣ ਆ ਗਏ ਜੀ ਆਪਾਂ ਮੇਨ ਗੱਲ ਕਰਦੇ ਹਾਂ, 80 ਦਿਨਾਂ ਤੋਂ ਬਾਅਦ ਇਹਨਾਂ ਨੂੰ, 70-80 ਦਿਨਾਂ ਤੋਂ ਬਾਅਦ ਇਹਨੇ ਗੱਠਾ ਬਣਾਉਣ ਵਾਸਤੇ ਇਹਨੂੰ ਬਹੁਤ ਜ਼ਿਆਦਾ ਤੱਤਾਂ ਦੀ ਲੋੜ ਹੁੰਦੀ ਹੈ, ਜਿਹਦੇ ਵਿੱਚ calcium, boron, sulphur, magnesium, zinc, iron ਤੇ ਆਪਣਾ ਫਾਸਫੋਰਸ, ਨਾਈਟ੍ਰੋਜਨ, ਪੋਟਾਸ਼, ਇਹ ਤੱਤਾਂ ਦੀ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਲੋੜ ਹੁੰਦੀ ਹੈ। ਮੇਨ ਜ਼ਿਆਦਾਤਰ ਗੱਠਾ ਬਣਾਉਣ ਦੇ ਵਿੱਚ ਫਾਸਫੋਰਸ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਇਹਨੂੰ ਲੋੜ ਹੁੰਦੀ ਹੈ, ਜਿਸ ਕਰਕੇ ਆਪਾਂ ਇਹਨੂੰ ਹੁਣ 80 ਦਿਨਾਂ ਤੋਂ ਬਾਅਦ ਇਹ ਤੇ 05234, ਠੀਕ ਹੈ, ਇੱਕ ਪ੍ਰੋਡਕਟ ਆਉਂਦਾ ਹੈ ਆਪਣਾ ਨਿਊਟਰੀ ਫਾਸਟ, ਟੀ ਸਟੈਨ ਕੰਪਨੀ ਦਾ ਨਿਊਟਰੀ ਫਾਸਟ ਪ੍ਰੋਡਕਟ ਆਉਂਦਾ ਹੈ, ਜਿਸ ਵਿੱਚ NPK ਤੋਂ ਇਲਾਵਾ ਮੋਲੀਬਡੇਨਮ ਨੇ, ਉਹਦੇ ਵਿੱਚ 9-10 ਤੱਤ ਨੇ ਤੇ ਉਹ ਇਹ ਫਸਲ ਵਾਸਤੇ, ਪਿਆਜ਼ ਤੇ ਲਸਣ ਦੀ ਫਸਲ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਫਾਇਦੇਮੰਦ ਪ੍ਰੋਡਕਟ ਹੈ। ਇੱਕ ਤਾਂ ਉਹ ਗ੍ਰੀਨਰੀ ਲਿਆ ਦਿੰਦਾ ਹੈ ਤੇ ਦੂਸਰਾ ਹਰੇਕ ਤੱਤ ਦਿੰਦਾ ਲਸਣ ਨੂੰ ਜਿਹੜੀ ਤੱਤ ਦੀ ਲੋੜ ਹੁੰਦੀ ਹੈ, ਜਿਸ ਨਾਲ ਗੱਠਾ ਚਿੱਟਾ ਵੀ ਹੁੰਦਾ, ਪੋਥੀ ਮੋਟੀ ਵੀ ਹੁੰਦੀ ਹੈ ਤੇ ਗੱਠਾ ਵੀ ਸਾਈਜ਼ ਵੱਡਾ ਬਣਦਾ। ਤੇ ਦੂਸਰਾ ਹੁੰਦਾ ਇਹਨੂੰ ਫੰਗੀਸਾਈਡ ਹੁੰਦੇ ਨੇ, ਹਲਕੇ ਮੋਟੇ ਪਾਣੀ ਨਾਲ ਤੇ ਆ ਜਾਂਦੇ ਨੇ, ਜ਼ਿਆਦਾ ਪਾਣੀ ਲੱਗ ਗਿਆ ਤਾਂ ਪੀਲਾਪਣ ਆ ਜਾਂਦਾ, ਜਿਸ ਲਈ ਆਪਾਂ ਇਹਦੇ ਵਿੱਚ 1263 ਹੈ, ਜਿਸ ਵਿੱਚ ਕਾਰਬਨਡਿਜ਼ਮ ਤੇ ਮੈਨਕੋਜੇਬ ਹੁੰਦਾ ਹੈ, ਤੇ ਕੱਲਾ ਕਾਰਬਨਡਿਜ਼ਮ ਵੀ ਆਪਾਂ ਬਵਿਸਟਨ ਨਾਮ ਤੇ ਆਉਂਦਾ, ਉਹਦੀ ਯੂਜ਼ ਕਰ ਸਕਦੇ ਹਾਂ। ਉਹਦੀ ਬਾਅਦ ਚ ਹੈਗੇ ਜੀ ਆਪਣਾ ਇਹਨੂੰ ਹੁਣ ਜਿਵੇਂ ਫਰਵਰੀ ਦਾ ਮਹੀਨਾ ਚੜ੍ਹਨਾ ਹੈ, ਫਰਵਰੀ ਦੇ ਮਹੀਨੇ ਦੇ ਵਿੱਚ ਟੈਂਪਰੇਚਰ ਇੱਕੋ ਲਖਤ ਅੱਪ ਹੋਣਾ, ਇੱਕੋ ਲਖਤ ਅੱਪ ਹੋਣਾ, ਟੈਂਪਰੇਚਰ ਇੱਕੋ ਲਖਤ ਅੱਪ ਹੋਣਾ, ਤਾਂ ਕੀ ਹੈ, ਥ੍ਰਿਪਸ ਦੀ ਪ੍ਰੋਬਲਮ ਆਉਂਦੀ ਹੈ। ਤੇ ਥ੍ਰਿਪਸ ਦੀ ਪ੍ਰੋਬਲਮ ਦੇ ਵਿੱਚ ਤੁਸੀਂ ਲਸਣ ਤੇ ਪਿਆਜ਼ ਦੇ ਵਿੱਚ ਆਹ ਚੀਜ਼ ਨੂੰ ਦੇਖਣਾ ਤੇ ਇਹ ਚੀਜ਼ ਨੂੰ ਖੋਲ੍ਹਣਾ, ਇਹਦੇ ਵਿੱਚ ਤੁਹਾਨੂੰ ਬਰੀਕ ਬਰੀਕ ਪੀਲੇ ਜੀ ਦਿਖਦੇ ਨੇ। ਜੇ ਹੈਗੇ ਨੇ ਤਾਂ ਤੁਸੀਂ ਥ੍ਰਿਪਸ ਵਾਲੀ ਦਵਾਈ ਆਉਂਦੀ ਹੈ, ਜਿਸ ਵਿੱਚ ਆਪਾਂ ਫਿਫਰੋਨਿਲ ਲਿਕੁਇਡ ਦੇ ਵਿੱਚ ਵੀ ਆਉਂਦੀ ਹੈ ਤੇ ਜੰਪ, ਬਾਇਰ ਦੀ ਜੰਪ ਆਉਂਦੀ ਹੈ, ਉਹ ਯੂਜ਼ ਕਰ ਸਕਦੇ ਆ, ਜਿਸ ਨਾਲ ਉਹ ਥ੍ਰਿਪਸ ਦੀ ਪ੍ਰੋਬਲਮ, ਥ੍ਰਿਪਸ ਕੀ ਹੈ, ਥ੍ਰਿਪਸ ਉੱਥੇ ਗੋਭ ਦੇ ਵਿੱਚ ਜਾ ਕੇ ਸਾਰਾ ਰਸ ਚੂਸ ਲੈਂਦੀ ਹੈ, ਜਿਸ ਨਾਲ ਗੱਠਾ ਗਰੋਥ ਕਰਨਾ ਰੁਕ ਜਾਂਦਾ ਹੈ। ਤੇ ਤੁਸੀਂ ਉਹ ਚੀਜ਼ ਦੀ ਯੂਜ਼ ਕਰੋ। ਬਾਕੀ ਥੱਲੇ ਹੋਰ ਪਾਉਣ ਵਾਲੇ ਤੱਤ ਨੇ ਤੇ ਉਹ ਜ਼ਰੂਰ ਯੂਜ਼ ਕਰੋ। NPK ਦੀ ਯੂਜ਼ ਕਰੋ। ਹੁਣ ਇਸ ਟਾਈਮ ਇਹਨੂੰ ਫਾਸਫੋਰਸ ਦੀ ਲੋੜ ਬਹੁਤ ਜ਼ਿਆਦਾ ਹੁੰਦੀ ਹੈ, ਤੇ ਉਹ ਦਿਓ ਇਹਨੂੰ, ਕਿਸੇ ਵੀ ਲਿਕੁਇਡ ਫਾਰਮ ਦੇ ਵਿੱਚ ਦਿਓ, ਚਾਹੇ ਆਪਣਾ ਸਪਰੇਅ ਦੇ ਵਿੱਚ ਦਿਓ, ਚਾਹੇ ਆਪਣਾ ਥੱਲੇ ਪਾਣੀ ਦੇ ਨਾਲ ਘੋਲ ਕੇ ਦਿਓ। ਤਾਂ ਇਹ ਜਾਣਕਾਰੀ ਆਪਣੇ ਕੋਲ ਥੋੜ੍ਹੀ ਬਹੁਤ ਸੀਗੀ ਜੋ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹੋਪ ਤੁਹਾਨੂੰ ਵਧੀਆ ਲੱਗੀ ਹੋਊਗੀ। ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਬਾਕੀ ਆਪਾਂ New Malerkotla Beej Store Bhawanigarh ਤੋਂ, ਮੋਬਾਈਲ ਨੰਬਰ ਆਪਣਾ 99140 91831, ਭਵਾਨੀਗੜ੍ਹ ਅਨਾਜ ਮੰਡੀ ਦੇ ਵਿੱਚ ਆਪਣੀ ਦੁਕਾਨ ਆ। ਹੋਰ ਕੋਈ ਜਾਣਕਾਰੀ ਲਈ ਤੁਸੀਂ ਸਾਨੂੰ ਫੋਨ ਵੀ ਕਰ ਸਕਦੇ ਹੋ, ਇਹੀ ਨੰਬਰ WhatsApp number ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਧੰਨਵਾਦ।